ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਾਡੇ ਚੈਨਲ ਦੇ ਉੱਪਰ ਬਹੁਤ ਬਹੁਤ ਸਵਾਗਤ ਹੈ। ਸੋ ਦੋਸਤੋ, ਇੱਕ ਹੋਰ ਵੀਡੀਓ ਲੈ ਕੇ ਚੈਨਲ ਦੇ ਉੱਪਰ ਅਸੀਂ ਆ ਚੁੱਕੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ UPS, unified pension scheme, ਜਿਹੜੀ ਕੀ ਹੈ ਸੈਂਟਰ ਸਰਕਾਰ ਵੱਲੋਂ ਲਾਂਚ ਕੀਤੀ ਗਈ ਹੈਗੀ। ਕਾਫੀ ਟਾਈਮ ਤੋਂ ਜਿਹੜਾ ਮੁਲਾਜ਼ਮਾਂ ਦਾ ਰੋਸ ਪ੍ਰਦਰਸ਼ਨ ਸੀ, ਉਹ ਸਰਕਾਰ ਦੇ ਖਿਲਾਫ ਚੱਲ ਰਿਹਾ ਸੀਗਾ। ਸਰਕਾਰ ਨੂੰ ਉਹ ਕਹਿ ਰਹੇ ਸੀਗੇ ਜਿਹੜੀ OPS ਆ, ਓਲਡ ਪੈਨਸ਼ਨ ਸਕੀਮ ਆ, ਉਹਨੂੰ ਕੀ ਹੈ ਬਹਾਲ ਕੀਤਾ ਜਾਵੇ। ਪਰ ਸਰਕਾਰ ਨੇ ਜਿਹੜੀ ਹੈ OPS ਨੂੰ ਤਾਂ ਬਹਾਲ ਨਹੀਂ ਕੀਤਾ, ਇੱਕ ਜਿਹੜੀ ਨਵੀਂ ਪੈਨਸ਼ਨ ਸਕੀਮ ਹੈਗੀ ਸਰਕਾਰ ਉਹ ਲੈ ਕੇ ਜਿਹੜੀ ਆ ਚੁੱਕੀ ਹੈਗੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਕੀ OPS ਹੁੰਦੀ ਸੀ, ਓਲਡ ਪੈਨਸ਼ਨ ਸਕੀਮ, ਅਤੇ ਇਸ ਤੋਂ ਬਾਅਦ ਆਈ ਆਪਣੀ NPS, national pension scheme, ਅਤੇ ਹੁਣ ਆਈ ਜੀ ਆਪਣੀ UPS, unified pension scheme. ਠੀਕ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਜਿਹੜੀ unifiedpensionscheme ਹੈ, ਉਹਦੇ ਜਿਹੜੇ ਮੁਲਾਜ਼ਮਾਂ ਨੂੰ ਕੀ ਬੈਨੀਫਿਟ ਮਿਲਣਗੇ। ਠੀਕ ਹੈ ਜੀ। ਮੁਲਾਜ਼ਮਾਂ ਦਾ ਹਮੇਸ਼ਾ ਹੀ ਸਰਕਾਰ ਨਾਲ ਬਹਿਸਬਾਜ਼ੀ ਇਸ ਗੱਲ ਕਰਕੇ ਦੀ ਪਹਿਲਾਂ OPS ਅਤੇ NPS ਦੇ ਵਿਚਾਲੇ NPS ਜਿਹੜੀ ਲਾਗੂ ਹੋਈ ਹੋਈ ਸੀ। ਮੁਲਾਜ਼ਮਾਂ ਦਾ ਕਹਿਣਾ ਸੀਗਾ ਵੀ ਜਿਹੜੀ OPS ਹੈ ਉਹਨੂੰ ਬਹਾਲ ਕੀਤਾ ਜਾਵੇ ਦੁਬਾਰੇ, NPS ਨੂੰ ਕੀ ਹੈ ਹਟਾ ਦਿੱਤਾ ਜਾਵੇ। ਪਰ ਸਰਕਾਰ ਜਿਹੜੀ ਕੀ ਹੈ ਹੁਣ UPS ਲੈ ਕੇ ਆਈ ਹੈ, unifiedpensionscheme। ਸੋ ਇਹਦੇ ਵਿੱਚ ਸਰਕਾਰ ਨੇ ਕੀ ਹੈ ਜਿਹੜੇ ਪੰਜ ਮੇਨ ਪੁਆਇੰਟ ਆ ਉਹ ਰੱਖੇ ਨੇ ਵੀ ਕਿਹੜੇ ਕਿਹੜੇ ਜਿਹੜੇ ਬੈਨੀਫਿਟ ਹੈ ਮੁਲਾਜ਼ਮਾਂ ਨੂੰ ਉਹ ਮਿਲਣਗੇ। ਸੋ ਜ਼ਿਆਦਾ ਟਾਈਮ ਨਾ ਲਗਾਉਂਦੇ ਹੋਏ ਕੀ ਆਪਾਂ ਜਿਹੜਾ ਸ਼ੁਰੂ ਕਰਦੇ ਹਾਂ ਵੀ ਕਿਹੜੇ ਕਿਹੜੇ ਪੁਆਇੰਟ ਆ ਜਿਹੜੇ ਸਰਕਾਰ ਨੇ ਕਹੇ ਨੇ। ਸੋ ਪਹਿਲਾ ਜਿਹੜਾ ਪੁਆਇੰਟ ਆ, ਸਰਕਾਰ ਨੇ ਕਿਹਾ ਵੀ unifiedpensionscheme ਦੇ ਵਿੱਚ ਕਿ ਜਦੋਂ ਕੋਈ ਕਿਸੇ ਮੁਲਾਜ਼ਮ ਨੇ ਰਿਟਾਇਰ ਹੋਣਾ ਹੈ, ਰਿਟਾਇਰ ਹੋਣ ਦਾ ਜਿਹੜਾ ਉਹਦਾ ਆਖਰੀ ਸਾਲ ਹੈ, ਉਸ ਟਾਈਮ 'ਤੇ ਉਹਦੀ ਕਿੰਨੀ ਜਿਹੜੀ ਸੈਲਰੀ ਹੈਗੀ, ਜਿਹੜੀ ਉਹਦੀ ਬੇਸਿਕ ਸੈਲਰੀ ਹੈ, ਠੀਕ ਹੈ ਜੀ, ਤਾਂ ਉਹ 12 ਮਹੀਨਿਆਂ ਦੀ ਜਿਹੜੀ ਬੇਸਿਕ ਸੈਲਰੀ ਹੈ ਉਹਦੀ ਜਿਹੜੀ ਐਵਰੇਜ ਹੈਗੀ ਉਹ ਐਵਰੇਜ ਕੱਢੀ ਜਾਵੇਗੀ। ਐਵਰੇਜ ਕੱਢ ਕੇ ਉਹਦਾ ਜਿਹੜਾ 50% ਆ ਉਹਨੂੰ ਕੀ ਹੈ ਜਿਹੜੀ ਪੈਨਸ਼ਨ ਦੇ ਰੂਪ ਵਿੱਚ ਪਰ ਮੰਥ ਜਿਹੜਾ ਉਹ ਮਿਲਿਆ ਕਰੇਗਾ। ਐਗਜ਼ਾਮਪਲ ਲੈ ਕੇ ਸਮਝਦੇ ਹਾਂ, ਮੰਨ ਲਓ ਕਿਸੇ ਮੁਲਾਜ਼ਮ ਦੀ ਜਿਹੜੀ ਸੈਲਰੀ ਹੈਗੀ ਉਹ ਕੀ ਹੈਗੀ, ਇੱਕ ਮਹੀਨੇ ਦੀ 1 ਲੱਖ ਰੁਪਏ ਆ ਜਦੋਂ ਉਹਨੇ ਰਿਟਾਇਰ ਹੋਣਾ ਤਾਂ, ਠੀਕ ਹੈ, ਤਾਂ 12 ਮਹੀਨਿਆਂ ਦੀ 12 ਲੱਖ ਹੋ ਗਈ। ਤਾਂ ਜੇ ਐਵਰੇਜ ਕੱਢੀ ਆਪਾਂ ਇਹਦੀ ਕਿੰਨੀ ਆ ਗਈ? 1 ਲੱਖ ਰੁਪਏ ਜਿਹੜੀ ਐਵਰੇਜ ਆ ਗਈ। ਠੀਕ ਹੈ ਜੀ। ਤਾਂ ਇਹਦਾ 50% ਕਿੰਨਾ ਆ ਗਿਆ ਆਪਣਾ? 50,000 ਰੁਪਇਆ। ਤਾਂ 50,000 ਰੁਪਏ ਜਿਹੜੀ ਉਹਨੂੰ ਪੈਨਸ਼ਨ ਹੈਗੀ ਹਰ ਇੱਕ ਮਹੀਨੇ ਜਿਹੜੀ ਉਹ ਮਿਲਿਆ ਕਰਨੀ ਹੈਗੀ, ਜੇ ਉਹਦੀ ਸੈਲਰੀ 1 ਲੱਖ ਰੁਪਏ, ਠੀਕ ਹੈ ਜੀ। ਜਿੰਨੀ ਵੀ ਜਿਹਦੀ ਸੈਲਰੀ ਉਸ ਹਿਸਾਬ ਨਾਲ ਆਪਾਂ ਉਹਦਾ ਕੀ ਆ 50% ਆ ਜਿਹੜਾ ਉਹ ਲਗਾ ਲਵਾਂਗੇ। ਠੀਕ ਹੈ ਜੀ। ਸੋ ਜਿਹੜਾ ਦੂਸਰਾ ਪੁਆਇੰਟ ਆ, ਦੂਸਰੇ ਪੁਆਇੰਟ ਦੇ ਜਿਹੜਾ ਇਹ ਆਪਣਾ ਪਹਿਲਾ ਪੁਆਇੰਟ, ਇਹਦੇ ਲਈ ਇੱਕ ਜਿਹੜੀ ਸ਼ਰਤ ਰੱਖੀ ਹੈਗੀ ਕਿ ਸਰਵਿਸ ਹੈ ਜਿਹੜੀ ਉਹਦੀ ਘੱਟ ਤੋਂ ਘੱਟ 25 ਸਾਲ ਜਿਹੜੀ ਸਰਵਿਸ ਹੋਈ ਹੋਣੀ ਚਾਹੀਦੀ ਹੈਗੀ। ਠੀਕ ਹੈ। ਜੇ ਉਹਦੀ ਸਰਵਿਸ 25 ਸਾਲ ਹੈ ਜਾਂ 25 ਸਾਲ ਤੋਂ ਜ਼ਿਆਦਾ ਹੋ ਚੁੱਕੀ ਹੈਗੀ, ਤਾਂ ਹੀ ਜਿਹੜਾ ਉਹਨੂੰ ਪੈਨਸ਼ਨ ਦਾ 50% ਹੈਗਾ, ਜਿਹੜੀ ਬੇਸਿਕ ਸੈਲਰੀ ਉਹਦਾ 50% ਉਹਨੂੰ ਮਿਲਣਾ ਹੈਗਾ। ਠੀਕ ਹੈ ਜੀ, ਅਦਰਵਾਈਜ਼ ਨਹੀਂ ਮਿਲਣਾ। ਜਿਹੜਾ ਦੂਸਰਾ ਪੁਆਇੰਟ ਆ, ਦੂਸਰਾ ਪੁਆਇੰਟ ਦੇ ਵਿੱਚ ਫੈਮਿਲੀ ਪੈਨਸ਼ਨ, ਜੇਕਰ ਨੌਕਰੀ ਦੇ ਦੌਰਾਨ ਇੰਪਲੋਏ ਨੂੰ ਕੁਛ ਹੋ ਜਾਂਦਾ, ਠੀਕ ਹੈ, ਉਹਦੀ ਡੈਥ ਹੋ ਜਾਂਦੀ ਹੈ, ਤਾਂ ਉਹਦੀ ਫੈਮਿਲੀ ਨੂੰ ਕੀ ਹੈ ਜਿਹੜੀ ਪੈਨਸ਼ਨ ਮਿਲਣੀ ਆ ਉਹ ਉਹਦੀ ਜਿਹੜੀ ਸੈਲਰੀ ਉਹਦਾ 60% ਮਿਲਣਾ। ਜੇ ਕਿਸੇ ਦੀ ਸੈਲਰੀ ਲੱਖ ਰੁਪਏ ਤਾਂ ਉਹਦਾ ਜੀ, ਠੀਕ ਹੈ, 60% ਸਿੱਧਾ ਹੋ ਗਿਆ 60,000 ਰੁਪਏ। 60,000 ਰੁਪਏ ਜਿਹੜਾ ਉਹਦੀ ਫੈਮਿਲੀ ਨੂੰ ਉਹਦੀ ਪੈਨਸ਼ਨ ਕੀ ਹੈਗੀ ਮਿਲਣੀ ਹੈਗੀ। ਅਤੇ ਤੀਸਰਾ ਪੁਆਇੰਟ ਦੱਸਿਆ ਗਿਆ ਕਿ ਜੇ ਕਿਸੇ ਮੁਲਾਜ਼ਮ ਦੀ ਸਰਵਿਸ ਕੀ ਹੈ 10 ਸਾਲ ਤੋਂ 25 ਸਾਲ ਦੇ ਵਿਚਕਾਰ ਹੈਗੀ, ਠੀਕ ਹੈ, ਮੇਰੇ ਕਹਿਣ ਦਾ ਮਤਲਬ ਘੱਟ ਤੋਂ ਘੱਟ ਸਰਵਿਸ ਉਹਦੀ 10 ਸਾਲ ਹੈ, ਠੀਕ ਹੈ, 10 ਸਾਲ ਤੋਂ 25 ਸਾਲ ਦੇ ਵਿਚਕਾਰ, ਤਾਂ ਉਹਨੂੰ ਕੀ ਹੈਗਾ, ਜਿਹੜੀ ਘੱਟ ਤੋਂ ਘੱਟ ਪੈਨਸ਼ਨ ਹੈਗੀ, ਜੇ ਉਹਦੇ ਵਿਚਕਾਰ ਉਹ, ਠੀਕ ਹੈ, ਰਿਟਾਇਰਮੈਂਟ ਲੈ ਲੈਂਦਾ ਹੈਗਾ, ਠੀਕ ਹੈ, ਤਾਂ ਘੱਟ ਤੋਂ ਘੱਟ ਉਹਨੂੰ ਕੀ ਹੈ ਜਿਹੜਾ 10,000 ਰੁਪਏ ਪੈਨਸ਼ਨ ਉਹ ਪਰ ਮੰਥ ਮਿਲਣੀ ਹੈਗੀ। ਇੱਥੇ ਕੀ ਹੈ, ਮੰਨ ਲਓ ਕਿਸੇ ਮੁਲਾਜ਼ਮ ਦੀ ਸੈਲਰੀ ਕਿੰਨੀ 18,000 ਹੈ, ਤਾਂ ਠੀਕ ਹੈ, ਉਹਦਾ 50% ਕਿੰਨਾ ਹੋ ਗਿਆ? 9,000 ਹੀ ਹੋਇਆ ਨਾ। ਤਾਂ 9,000 ਨਹੀਂ ਮਿਲਣੀ ਉਹਨੂੰ, 10,000 ਘੱਟ ਤੋਂ ਘੱਟ ਮਿਲਣੀ ਹੈਗੀ, ਠੀਕ ਹੈ ਜੀ। ਕਈ ਜਿਹੜੇ ਆਪਣੇ ਛੋਟੇ ਮੁਲਾਜ਼ਮ ਹੁੰਦੇ, ਉਹਨਾਂ ਦੀ ਸੈਲਰੀ ਘੱਟ ਹੁੰਦੀ, ਤਾਂ ਉਸ ਹਿਸਾਬ ਨਾਲ ਹੋ ਸਕਦਾ ਉਹਨਾਂ ਦੀ ਜਿਹੜੀ 50% ਹੈਗੀ ਉਹ 10,000 ਤੋਂ ਘੱਟ ਬਣੇ, ਪਰ ਉਹਨਾਂ ਨੂੰ ਉਸ ਹਿਸਾਬ ਨਾਲ ਨਹੀਂ, ਉਹਨਾਂ ਨੂੰ 10,000 ਘੱਟ ਤੋਂ ਘੱਟ ਜਿਹੜੀ ਪੈਨਸ਼ਨ ਹੈਗੀ ਉਹ ਮਿਲਣੀ ਮਿਲਣੀ ਹੈ। ਅਤੇ ਜਿਹੜਾ ਚੌਥਾ ਪੁਆਇੰਟ ਆਪਣਾ ਉਹ ਹੈਗੀ ਆਪਣਾ ਡੀਅਰਨੈਸ ਅਲਾਉਂਸ ਹੈ, ਜਿਹੜਾ NPS ਦੇ ਵਿੱਚ ਡੀਅਰਨੈਸ ਅਲਾਉਂਸ ਕਹਿੰਦੇ ਸੀ ਇਹਨੂੰ, ਅਤੇ ਇਹਦੇ ਵਿੱਚ ਨਵਾਂ ਜਿਹੜਾ ਸ਼ਬਦ ਯੂਜ਼ ਕੀਤਾ ਗਿਆ ਹੈਗਾ ਡੀਅਰਨੈਸ ਬਰੀਫ, ਠੀਕ ਹੈ ਜੀ। ਉਹ ਸਾਰੇ ਮੁਲਾਜ਼ਮਾਂ ਨੂੰ ਇਸ ਪੈਨਸ਼ਨ ਸਕੀਮ ਦੇ ਤਹਿਤ ਮਿਲਣਾ ਹੈਗਾ। ਅਤੇ ਜਿਹੜਾ ਆਪਣਾ ਪੰਜਵਾਂ ਅਤੇ ਲਾਸਟ ਪੁਆਇੰਟ ਹੈਗਾ, ਠੀਕ ਹੈ ਜੀ, ਜਦੋਂ ਮੁਲਾਜ਼ਮ ਕੀ ਹੈ ਰਿਟਾਇਰ ਹੁੰਦਾ ਤਾਂ ਉਹਨੂੰ ਕੀ ਹੈ ਰਿਟਾਇਰਮੈਂਟ ਵੇਲੇ ਜਿਹੜੇ ਕੁਛ ਰੁਪਏ ਉਹਨੂੰ ਮਿਲਦੇ ਹੁੰਦੇ ਹੈਗੇ। ਪਹਿਲਾਂ ਕੀ ਸੀ, ਜਿਹੜੀ ਨੈਸ਼ਨਲ ਪੈਨਸ਼ਨ ਸਕੀਮ ਸੀ ਉਹਦੇ ਵਿੱਚ ਕੀ ਹੈ, ਹਰ ਮੰਥ ਉਹਦਾ ਜਿਹੜਾ 10% ਸੀ ਉਹਦੀ ਸੈਲਰੀ ਦਾ ਉਹ ਕੱਟਿਆ ਜਾਂਦਾ ਸੀ ਅਤੇ ਉਹਦੇ ਵਿੱਚ ਜਿਹੜਾ 14% ਸੀ ਉਹ ਸਰਕਾਰ ਵੱਲੋਂ ਪਾਇਆ ਜਾਂਦਾ ਸੀਗਾ, ਠੀਕ ਹੈ ਜੀ। ਅਤੇ ਰਿਟਾਇਰਮੈਂਟ ਵੇਲੇ ਜਿਹੜੇ ਉਹਨੂੰ ਰੁਪਏ ਆ ਉਹ ਇਕੱਠੇ ਮਿਲਦੇ ਸੀ। ਇਹਦੇ ਵਿੱਚ ਕੀ ਕਿਹਾ ਗਿਆ ਹੈਗਾ? ਇਹਦੇ ਵਿੱਚ ਵੀ ਜਿਹੜਾ 10% ਆ ਉਹ ਮੁਲਾਜ਼ਮ ਦੀ ਜਿਹੜੀ ਸੈਲਰੀ ਆ ਉਹ ਕੱਟੀ ਜਾਣੀ ਆ, 10% ਪਲੱਸ ਉਹਦੇ ਵਿੱਚ ਜਿਹੜਾ DA ਮਿਲਾਇਆ ਜਾਣਾ। ਅਤੇ ਇਹ ਹਰ ਮੰਥ ਨਹੀਂ ਹੁਣ ਕੱਟੇ ਜਾਣੇ, 6 ਮੰਥ ਬਾਅਦ ਕੀ ਹੈ ਜਿਹੜਾ ਇਹ ਕੱਟਿਆ ਜਾਣਾ। ਹਰੇਕ 6 ਮਹੀਨੇ ਜਦੋਂ ਕੰਪਲੀਟ ਹੁੰਦੇ ਆ, ਇਹ ਤੋਂ ਬਾਅਦ ਇਹ ਜਿਹੜੇ ਰੁਪਏ ਹੈਗੇ ਕੱਟੇ ਜਾਣਗੇ। ਬੇਸਿਕ ਪੇ ਦਾ 10% ਪਲੱਸ ਉਹਦੇ ਵਿੱਚ ਜਿਹੜਾ ਡੀਅਰਨੈਸ ਅਲਾਉਂਸ ਹੈਗਾ ਮਿਲਾਇਆ ਜਾਣਾ, ਠੀਕ ਹੈ ਜੀ। ਅਤੇ ਸਰਕਾਰ ਵੱਲੋਂ ਵੀ ਇਹਦੇ ਵਿੱਚ ਕੁਛ ਜਿਹੜਾ ਕੰਟਰੀਬਿਊਸ਼ਨ ਆ ਉਹ ਕੀਤਾ ਜਾਣਾ। ਅਤੇ ਜਦੋਂ ਮੁਲਾਜ਼ਮ ਨੇ ਰਿਟਾਇਰ ਹੋਣਾ ਤਾਂ ਉਦੋਂ ਜਿਹੜੇ ਉਹਨੂੰ ਰੁਪਏ ਇਹ ਦਿੱਤੇ ਜਾਣਗੇ। ਅਤੇ ਜਿਹੜੀ ਇਹ ਪੈਨਸ਼ਨ ਸਕੀਮ ਹੈ ਇਹ 1 ਅਪ੍ਰੈਲ 2025 ਤੋਂ ਲਾਗੂ ਹੋਣੀ ਹੈ। ਸੋ ਦੇਖਣਾ ਹੁਣ ਇਹ ਹੋਵੇਗਾ ਵੀ ਜਿਹੜੇ ਮੁਲਾਜ਼ਮ ਨੇ, ਠੀਕ ਹੈ ਜੀ, ਸਰਕਾਰੀ ਮੁਲਾਜ਼ਮ ਨੇ, ਉਹ ਸਰਕਾਰ ਦੀ ਜਿਹੜੀ ਨਵੀਂ ਪੈਨਸ਼ਨ ਸਕੀਮ ਹੈ ਉਹਦੇ ਨਾਲ ਐਗਰੀ ਕਰਦੇ ਨੇ ਜਾਂ ਫਿਰ ਉਹਨਾਂ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਇੱਦਾਂ ਹੀ ਜਿਹੜਾ ਕੀ ਹੈ ਚੱਲਦਾ ਰਹੂਗਾ। ਸੋ ਇਹ ਆਉਣ ਵਾਲਾ ਟਾਈਮ ਹੀ ਦੱਸੂਗਾ ਵੀ ਜਿਹੜੀ ਇਹ ਪੈਨਸ਼ਨ ਸਕੀਮ ਹੈਗੀ ਇਹ ਮੁਲਾਜ਼ਮਾਂ ਲਈ ਕਿੰਨੀ ਕੁ ਲਾਹੇਵੰਦ ਹੈਗੀ। ਜੇ ਕੰਪੈਰੀਜ਼ਨ ਕੀਤਾ ਜਾਵੇ NPS ਨਾਲੋਂ, ਤਾਂ NPS ਨਾਲੋਂ ਤਾਂ ਜੇ ਦੇਖਿਆ ਜਾਵੇ ਤਾਂ ਜਿਹੜੀ UPS ਹੈ, unifiedpensionscheme ਹੈ, ਇਹ ਦੇਖਣ 'ਚ ਲੱਗ ਰਿਹਾ ਵੀ ਜਿਹੜੀ NPS ਦੇ ਮੁਕਾਬਲੇ ਕੀ ਹੈ ਜਿਹੜੀ ਇਹ ਲਾਹੇਵੰਦ ਹੈ। ਪਰ ਕੀ ਇਹ ਸਕੀਮ ਹੈ ਜਿਹੜੀ ਓਲਡ ਪੈਨਸ਼ਨ ਸਕੀਮ ਦੇ ਵਿੱਚ ਜਿਹੜੇ ਬੈਨੀਫਿਟ ਮਿਲਦੇ ਸੀਗੇ, ਠੀਕ ਹੈ, ਕਿ ਉਹੀ ਬੈਨੀਫਿਟ ਆ ਜਿਹੜੇ ਉਹ unifiedpensionscheme ਦੇ ਵਿੱਚ ਮਿਲਣਗੇ? ਸੋ ਜਿਹੜੇ ਉਨੇ ਬੈਨੀਫਿਟ ਆ ਉਹ ਤਾਂ ਨਹੀਂ ਜਿਹੜੇ ਓਲਡ ਪੈਨਸ਼ਨ ਸਕੀਮ ਦੇ ਵਿੱਚ ਮਿਲਦੇ ਸੀ, ਉਹ ਕੀ ਹੈ ਜਿਹੜੇ unifiedpensionscheme ਦੇ ਵਿੱਚ ਮਿਲਣਗੇ। ਸੋ ਇਸੇ ਕਰਕੇ ਹੀ ਸਰਕਾਰ ਨੇ ਕੀ ਹੈਗਾ ਜਿਹੜੀ ਨਵੀਂ ਇੱਕ ਪੈਨਸ਼ਨ ਸਕੀਮ ਆ ਉਹ ਲੈ ਕੇ ਆਈ ਹੈ। ਅਤੇ ਜਿਹੜੇ ਮੁਲਾਜ਼ਮ ਕੀ ਹੈ ਰਿਟਾਇਰ ਹੋ ਚੁੱਕੇ ਹੈਗੇ 2004 ਤੋਂ 2025 ਦੇ ਵਿੱਚ ਨੇ ਜਿਹੜੇ, ਠੀਕ ਹੈ ਜੀ, ਉਹ ਕਹਿਣਗੇ ਵੀ ਸਾਡਾ ਨੁਕਸਾਨ ਹੋ ਗਿਆ। ਸੋ ਉਹਨਾਂ ਲਈ ਵੀ ਸਰਕਾਰ ਨੇ ਇੱਕ ਜਿਹੜੀ ਆਪਸ਼ਨ ਦਿੱਤੀ ਹੈਗੀ, ਠੀਕ ਹੈ, ਉਹ ਵੀ ਜਿਹੜਾ ਇਸ ਪੈਨਸ਼ਨ ਦਾ ਫਾਇਦਾ ਜਿਹੜਾ ਉਹ ਲੈ ਸਕਦੇ ਹੈਗੇ।
ਅਤੇ ਸਰਕਾਰ ਨੇ ਇੱਕ ਹੋਰ ਆਪਸ਼ਨ ਦਿੱਤੀ ਹੈਗੀ, NPS ਅਤੇ UPS ਦੇ ਵਿੱਚੋਂ ਕੀ ਉਹ ਚੂਜ਼ ਕਰ ਸਕਦੇ ਹੈਗੇ ਵੀ ਉਹਨਾਂ ਨੇ ਕਿੱਧਰ ਜਾਣਾ ਹੈਗਾ। ਇਹ ਕੋਈ ਕਿਸੇ ਲਈ ਕੋਈ, ਠੀਕ ਹੈ, ਬੰਦਿਸ਼ ਨਹੀਂ ਹੈਗੀ ਵੀ ਉਹਨਾਂ ਨੇ NPS ਛੱਡਣਾ ਜਾਂ unifiedpensionscheme ਦੇ ਵਿੱਚ ਆਉਣਾ ਹੈਗਾ, ਠੀਕ ਹੈ। ਸੋ ਇਹ ਮੁਲਾਜ਼ਮਾਂ ਦਾ ਡਿਸੀਜਨ ਹੈਗਾ, ਉਹ UPS ਦੇ ਵਿੱਚ ਵੀ ਆ ਸਕਦਾ, ਜੇ ਉਹ NPS ਦੇ ਵਿੱਚ ਰਹਿਣਾ ਚਾਹੁੰਦੇ ਆ, ਨੈਸ਼ਨਲ ਪੈਨਸ਼ਨ ਸਕੀਮ ਦੇ ਵਿੱਚ, ਤਾਂ ਉਹਦੇ ਵਿੱਚ ਵੀ ਉਹ ਰਹਿ ਸਕਦੇ ਆ। ਸੋ ਹਾਲ ਫਿਲਹਾਲ ਲਈ ਜਿਹੜੀ UPS scheme ਹੈ, ਇਹ ਸਿਰਫ ਜਿਹੜੇ ਸੈਂਟਰ ਸਰਕਾਰ ਦੇ EMPLOYE ਹੈ, ਸਿਰਫ ਉਹਨਾਂ ਲਈ ਜਿਹੜੀ ਲਾਗੂ ਕੀਤੀ ਗਈ ਹੈਗੀ। ਰਾਜ ਸਰਕਾਰਾਂ ਨੇ ਜਿਹੜੀ ਸਕੀਮ ਹੈ ਆਪਣੇ ਆਪਣੇ ਸਟੇਟਾਂ ਦੇ ਵਿੱਚ ਹਜੇ ਲਾਗੂ ਜਿਹੜੀ ਨਹੀਂ ਕੀਤੀ। ਜੇ ਉਹ ਚਾਹਣ ਤਾਂ ਆਪਣੇ ਸਟੇਟਾਂ ਦੇ ਵਿੱਚ ਜਿਹੜੀ ਇਹ ਸਕੀਮ ਹੈਗੀ ਉਹ ਵੀ ਲਾਗੂ ਕਰ ਸਕਦੇ ਨੇ, ਪਰ ਫਿਲਹਾਲ ਦੀ ਘੜੀ ਸਿਰਫ ਜਿਹੜੇ EMPLOYE centre government ਦੇ ਅੰਡਰ ਆਉਂਦੇ, ਸਿਰਫ ਇਹ ਉਹਨਾਂ ਲਈ ਹੈਗੀ। ਸੋ ਉਮੀਦ ਕਰਦਾ ਵੀ ਤੁਹਾਨੂੰ ਜਿਹੜੀ ਨਵੀਂ ਸਕੀਮ ਆਈ ਹੈ ਸੈਂਟਰ ਸਰਕਾਰ ਵੱਲੋਂ, ਉਹਦੇ ਨਾਲ ਸੰਬੰਧਿਤ ਜਿਹੜੇ ਸਾਰੇ ਡਾਊਟ ਕਲੀਅਰ ਹੋ ਗਏ ਹੋਣਗੇ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਸੋ ਬਹੁਤ ਜਲਦੀ ਇੱਕ ਹੋਰ ਵੀਡੀਓ ਲੈ ਕੇ ਮਿਲਾਂਗੇ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।